ਹਿਮਾਚਲ ਦੇ ਸਿਰਮੌਰ ਦੇ ਵਿੱਚ ਵੱਡਾ ਹਾਦਸਾ, ਡੂੰਘੀ ਖੱਡ ਦੇ ਵਿੱਚ ਡਿੱਗੀ ਸਵਾਰੀਆਂ ਦੇ ਨਾਲ ਭਰੀ ਬੱਸ, 7 ਲੋਕਾਂ ਦੀ ਮੌਤ, ਕਈ ਗੰਭੀਰ ਜ਼ਖਮੀ। ਪੰਜਾਬ ਕੈਬਨਿਟ ਦੀ ਮੀਟਿੰਗ ਜਾਰੀ, ਸੀਐਮ ਰਿਹਾਇਸ਼ ਦੇ ਉੱਤੇ ਹੋ ਰਿਹਾ ਮੰਥਨ, ਕਈ ਅਹਿਮ ਫੈਸਲਿਆਂ ਦੇ ਉੱਤੇ ਲੱਗ ਸਕਦੀ ਹੈ ਮੋਹਰ। ਜੰਡਿਆਲਾ ਗੁਰੂ ਦੇ ਵਿੱਚ ਪੁਲਿਸ ਦੀ ਬਦਮਾਸ਼ਾਂ ਦੇ ਨਾਲ ਮੁੱਠਭੇੜ, ਦੋਵੇਂ ਪਾਸੇ ਤੋਂ ਚੱਲੀਆਂ ਕਈ ਰਾਊਂਡ ਗੋਲੀਆਂ। ਪੁਲਿਸ ਦੀ ਗੋਲੀ ਦੇ ਨਾਲ ਇੱਕ ਬਦਮਾਸ਼ ਜ਼ਖਮੀ, ਦੋ ਬਦਮਾਸ਼ ਗ੍ਰਿਫਤਾਰ। ਬਟਾਲਾ ਦੇ ਗਾਂਧੀ ਚੌਕ ਦੇ ਵਿੱਚ ਇੱਕ ਪਰਿਵਾਰ ਨੇ ਮਹਿਲਾ ਦੀ ਲਾਸ਼ ਰੱਖ ਕੇ ਕੀਤਾ ਪ੍ਰਦਰਸ਼ਨ, ਕਾਦੀਆਂ ਦੇ ਹਸਪਤਾਲ ਤੇ ਲਗਾਏ ਇਲਜ਼ਾਮ, ਕਿਹਾ ਜਣੇਪੇ ਦੌਰਾਨ ਮੋਬਾਈਲ ਦੀ ਲਾਈਟ ਦੇ ਵਿੱਚ ਆਪਰੇਸ਼ਨ ਕਰਕੇ ਵਿਗੜੀ ਸਿਹਤ, 8 ਦਿਨ ਦੇ ਇਲਾਜ ਤੋਂ ਬਾਅਦ ਹੋਈ ਮੌਤ। ਮੋਹਾਲੀ ਦੇ ਖਰੜ ਦੇ ਵਿੱਚ ਐਸਡੀਐਮ ਦਫ਼ਤਰ ਨੂੰ ਮਿਲੀ ਧਮਕੀ, ਬੰਬ ਦੇ ਨਾਲ ਉਡਾਉਣ ਦੀ ਆਈ ਥ੍ਰੈਟ ਮੇਲ, ਦਫ਼ਤਰ ਕਰਵਾਇਆ ਗਿਆ ਖਾਲੀ, ਮੌਕੇ ਤੇ ਭਾਰੀ ਪੁਲਿਸ ਬਲ ਤੈਨਾਤ। 19 ਮਾਰਚ ਨੂੰ ਦਿੱਲੀ ਦੇ ਵਿੱਚ ਕਿਸਾਨਾਂ ਦੀ ਮਹਾਪੰਚਾਇਤ, ਚੰਡੀਗੜ੍ਹ ਦੇ ਵਿੱਚ ਡੱਲੇਵਾਲ ਹੋਰਾਂ ਨੇ ਮੀਟਿੰਗ ਕਰਕੇ ਘੜੀ ਰਣਨੀਤੀ, ਕੇਂਦਰ ਸਰਕਾਰ ਨੂੰ ਸੌਂਪੇ ਜਾਣਗੇ ਮੰਗ ਪੱਤਰ। ਸੀਐਮ ਫੇਸ ਨੂੰ ਲੈ ਕੇ ਸੁਖਜਿੰਦਰ ਸਿੰਘ ਰੰਧਾਵਾ ਦਾ ਵੱਡਾ ਬਿਆਨ, ਕਿਹਾ ਸਾਡੇ ਚੋਂ ਕਿਸੇ ਨੂੰ ਨਹੀਂ ਚਾਹੀਦੀ ਚੀਫ ਮਿਨਿਸਟਰੀ, ਸਾਨੂੰ ਪੰਜਾਬ ਦੇ ਵਿੱਚ ਕਾਂਗਰਸ ਦੀ ਚਾਹੀਦੀ ਹੈ ਸਰਕਾਰ, ਜਿਹੜਾ ਮਰਜ਼ੀ ਬਣੇ ਮੁੱਖ ਮੰਤਰੀ। ਜੀ ਰਾਮ ਜੀ ਰੈਲੀ ਦੇ ਵਿੱਚ ਅਸ਼ਵਨੀ ਸ਼ਰਮਾ ਨੇ ਪੰਜਾਬ ਸਰਕਾਰ ਤੇ ਸਾਧਿਆ ਨਿਸ਼ਾਨਾ, ਕਿਹਾ ਪੰਜਾਬ ਦੇ ਵਿੱਚ ਮਨਰੇਗਾ ਦੇ ਨਾਮ ਤੇ ਹੋਇਆ ਭ੍ਰਿਸ਼ਟਾਚਾਰ, ਸਕੀਮ ਦਾ ਲਾਹਾ ਲੈਣ ਦੇ ਲਈ ਕਈ ਲੋਕਾਂ ਦੇ ਬਦਲੇ ਗਏ ਨਾਮ। ਨਵਾਂ ਸ਼ਹਿਰ ਤੇ ਸਮਰਾਲਾ ਦੇ ਵਿੱਚ ਕਾਂਗਰਸ ਦੀ ਮਨਰੇਗਾ ਬਚਾਓ ਸੰਗਰਾਮ ਰੈਲੀ, ਕੇਂਦਰ ਸਰਕਾਰ ਤੇ ਚੁੱਕੇ ਸਵਾਲ, ਕਿਹਾ ਗਰੀਬਾਂ ਦੇ ਨਾਲ ਧੱਕੇਸ਼ਾਹੀ ਕਰ ਰਹੀ ਕੇਂਦਰ ਦੀ ਸਰਕਾਰ।
न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਜਦੋਂ ਕੁਝ ਮਿੰਟਾਂ ਦੇ ਵਿੱਚ ਕਰੀਬ 1.75 ਕਰੋੜ ਦਾ ਗੋਲਡ ਲੁੱਟ ਲਿਆ ਜਾਵੇ, ਜਦੋਂ ਕੁਝ ਮਿੰਟਾਂ ਦੇ ਵਿੱਚ ਰੇਕੀ ਕਰਕੇ ਰੰਗਦਾਰੀ ਮੰਗੀ ਜਾਵੇ ਔਰ ਰੰਗਦਾਰੀ ਨਾ ਦੇਣ ਤੇ ਕੁਝ ਮਿੰਟਾਂ ਦੇ ਵਿੱਚ ਕਰੀਬ ਕਰੀਬ 50 ਲੱਖ ਰੁਪਏ ਦਾ ਸੋਨਾ ਲੁੱਟ ਲਿਆ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਇਹ ਗੋਲਡ ਦੇ ਉੱਤੇ ਲੁਟੇਰੇ ਤੇ ਗੈਂਗਸਟਰਾਂ ਦੀ ਜਿਹੜੀ ਅੱਖ ਹੈ, ਅੱਜ ਜ਼ਿਕਰ ਇਸ ਖਬਰ ਦਾ ਵੀ ਅਸੀਂ ਕਰਾਂਗੇ। ਮੈਂ ਸ਼ੁਰੂਆਤ ਕਰਨ ਜਾ ਰਿਹਾ, ਪਰ ਇੱਕ ਅਹਿਮ ਤੇ ਵੱਡੀ ਖਬਰ ਆ ਰਹੀ ਹੈ ਹਿਮਾਚਲ ਪ੍ਰਦੇਸ਼ ਤੋਂ, ਗੁਆਂਢੀ ਸੂਬੇ ਤੋਂ, ਜਿੱਥੇ ਇੱਕ ਬਹੁਤ ਹੀ ਮੰਦਭਾਗਾ ਤੇ ਵੱਡਾ ਹਾਦਸਾ ਵਾਪਰਿਆ। ਇੱਕ ਬੱਸ ਡੂੰਘੀ ਖੱਡ ਦੇ ਵਿੱਚ ਡਿੱਗੀ ਹੈ, ਪ੍ਰਾਈਵੇਟ ਬੱਸ ਸੀ, 7 ਲੋਕਾਂ ਦੀ ਮੌਤ ਦੀ ਖਬਰ ਹੁਣ ਤੱਕ ਆ ਚੁੱਕੀ ਹੈ। ਬਹੁਤ ਹੀ ਮੰਦਭਾਗੀ ਇਸ ਖਬਰ ਦੇ ਨਾਲ ਹੀ ਆਗਾਜ਼ ਕਰਨ ਜਾ ਰਹੇ ਹਾਂ। ਕਈ ਗੰਭੀਰ ਜ਼ਖਮੀ ਵੀ ਹੋਏ ਨੇ ਇਸ ਪੂਰੇ ਹਾਦਸੇ ਦੇ ਵਿੱਚ। ਸਿਰਮੌਰ ਦੇ haripurdhar ਦੇ ਵਿੱਚ ਇਹ ਹਾਦਸਾ ਵਾਪਰਿਆ ਹੈ। ਸ਼ਿਮਲਾ ਤੋਂ ਕੁਪਵੀ ਜਾ ਰਹੀ ਸੀ ਬੱਸ, ਰਾਹ ਦੇ ਵਿੱਚ ਡੂੰਘੀ ਖੱਡ ਦੇ ਵਿੱਚ ਡਿੱਗ ਗਈ ਔਰ ਉਸ ਦੀ ਵਜ੍ਹਾ ਦੇ ਨਾਲ 7 ਲੋਕਾਂ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ। ਤਾਂ ਬੱਸ ਦੀ ਹਾਲਤ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਸ ਦੇ ਵਿੱਚ ਜੇਕਰ ਕੋਈ ਹੋਏਗਾ ਤਾਂ ਕਿਵੇਂ ਬਚਿਆ ਹੋਏਗਾ। ਕਈ ਲੋਕ ਹੁਣ ਤੱਕ ਜੋ ਸਾਡੇ ਕੋਲ ਜਾਣਕਾਰੀ ਹੈ ਕਿ ਕਈ ਲੋਕ ਜ਼ਖਮੀ ਹੋਏ ਨੇ ਔਰ ਕਰੀਬ 7 ਸਵਾਰੀਆਂ ਦੀ ਮੌਤ ਦੀ ਖਬਰ ਵੀ ਹੁਣ ਤੱਕ ਆ ਚੁੱਕੀ ਹੈ। ਹਾਲਾਂਕਿ ਇਹ ਜਾਂਚ ਦਾ ਵਿਸ਼ਾ ਜ਼ਰੂਰ ਬਣਿਆ ਹੋਇਆ ਕਿ ਕਿੰਨੇ ਲੋਕ ਇਸ ਦੇ ਵਿੱਚ ਸਵਾਰ ਸੀ ਔਰ ਕਿੰਨਿਆਂ ਨੂੰ ਉੱਥੋਂ ਰੈਸਕਿਊ ਕਰ ਲਿਆ ਗਿਆ ਔਰ ਕੁਝ ਲੋਕਾਂ ਨੂੰ ਕੱਢ ਕੇ ਲਿਜਾਂਦੇ ਹੋਏ ਸਥਾਨਕ ਲੋਕ ਤੇ ਜਿਹੜੇ ਪ੍ਰਸ਼ਾਸਨ ਦੇ ਲੋਕ ਨੇ ਉਹ ਨਜ਼ਰ ਆ ਰਹੇ ਨੇ। ਔਰ ਬਿਲਕੁਲ ਲੱਗ ਰਿਹਾ ਕਿ ਜਿਵੇਂ ਹੇਠਾਂ ਕੋਈ ਚੀਜ਼ ਨਹੀਂ ਸੀ, ਇੱਕ ਘਰ ਜ਼ਰੂਰ ਸਾਨੂੰ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਹੈ। ਇਹ ਬੱਸ ਡਿੱਗੀ, ਉਸ ਤੋਂ ਬਾਅਦ ਪ੍ਰਸ਼ਾਸਨ ਵੀ ਪਹੁੰਚਿਆ, ਸਥਾਨਕ ਜਿਹੜੇ ਆਲੇ ਦੁਆਲੇ ਦੇ ਲੋਕ ਸੀ ਉਹ ਵੀ ਪਹੁੰਚ ਗਏ, ਜਾਂ ਜਿਹੜੇ ਉੱਥੋਂ ਲੰਘ ਰਹੇ ਹੋਣਗੇ ਉਹਨਾਂ ਨੇ ਵੀ ਉੱਥੇ ਆਪਣੀ ਗੱਡੀ ਰੋਕ ਲਈ ਹੋਵੇਗੀ। ਤਾਂ ਸਾਹਮਣੇ ਤੁਹਾਨੂੰ ਇੱਕ ਘਰ ਨਜ਼ਰ ਆਉਂਦਾ ਹੈ, ਉਹਦੇ ਅੱਗੇ ਇਹ ਬੱਸ ਦਾ ਮਲਬਾ ਹੈ। ਹੁਣ ਬਿਲਕੁਲ ਬੱਸ ਤਾਂ ਲੱਗ ਹੀ ਨਹੀਂ ਰਹੀ ਕਿ ਇੱਥੇ ਬੱਸ ਨਾਮ ਦੀ ਵੀ ਕੋਈ ਚੀਜ਼ ਸੀ। ਤਾਂ ਇਹ ਹਾਦਸਾ ਵਾਪਰਿਆ, ਇਹ ਡੂੰਘੀ ਖੱਡ ਦੇ ਵਿੱਚ ਜਾ ਕੇ ਸਿਰਮੌਰ ਦੇ ਵਿੱਚ ਇਹ ਬੱਸ ਡਿੱਗੀ ਹੈ। ਔਰ sirmour himachal ਪ੍ਰਦੇਸ਼ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸ਼ਿਮਲਾ ਤੋਂ ਕੁਪਵੀ ਜਾ ਰਹੀ ਸੀ ਇਹ ਬੱਸ ਜਦੋਂ ਹਾਦਸੇ ਦਾ ਸ਼ਿਕਾਰ ਹੋਈ ਹੈ, ਤਾਂ ਉਸ ਸਮੇਂ ਹਾਦਸੇ ਦਾ ਸ਼ਿਕਾਰ ਹੋਈ ਔਰ ਉਸ ਦੀ ਵਜ੍ਹਾ ਦੇ ਨਾਲ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਹਫੜਾ ਦਫੜੀ ਦਾ ਮਾਹੌਲ ਤੇ ਇਸ ਵਿਚਾਲੇ ਜਿਹੜੇ ਕੁਝ ਰਾਹਗੀਰ ਨੇ ਉਹ ਵੀ ਉੱਥੋਂ ਮਦਦ ਦੇ ਲਈ ਅੱਗੇ ਆਏ। ਅਸੀਂ ਕਈਆਂ ਨੂੰ ਦੇਖ ਪਾ ਰਹੇ ਹਾਂ ਕਿ ਕਈ ਤਾਂ ਉੱਥੋਂ ਲੱਗ ਰਿਹਾ ਕਿ ਜਿਵੇਂ ਟੂ ਵੀਲਰ ਦੇ ਉੱਤੇ ਜਾ ਰਹੇ ਹੁੰਦੇ ਨੇ, ਉਹਨਾਂ ਨੇ ਹੈਲਮੇਟ ਪਾਇਆ ਹੋਇਆ, ਬੈਗ ਟੰਗਿਆ ਹੋਇਆ, ਉਹ ਵੀ ਮਦਦ ਦੇ ਵਿੱਚ ਲੱਗੇ ਹੋਏ ਨੇ। ਤਾਂ ਪ੍ਰਸ਼ਾਸਨ ਪਹੁੰਚਦਾ ਉਸ ਤੋਂ ਪਹਿਲਾਂ ਹੀ ਜਿਹੜੇ ਸਥਾਨਕ ਲੋਕ ਨੇ ਉਹ ਪਹੁੰਚ ਚੁੱਕੇ ਸੀ, ਉਹਨਾਂ ਨੇ ਉੱਥੋਂ ਕੱਢ ਕੇ ਹਸਪਤਾਲ ਪਹੁੰਚਾਇਆ ਬਹੁਤ ਸਾਰੇ ਮਰੀਜ਼ਾਂ ਨੂੰ। ਕੁਝ ਲੋਕ ਠੀਕ ਵੀ ਨੇ ਜਿਹੜੇ ਕਿਸਮਤ ਦੇ ਧਣੀ, ਔਰ ਕਈਆਂ ਨੂੰ ਤਾਂ ਪਿੱਠ ਦੇ ਉੱਤੇ ਲੱਦ ਕੇ ਲਿਜਾਇਆ ਜਾ ਰਿਹਾ। ਇਹ ਵੀ ਤਸਵੀਰਾਂ ਦੇ ਵਿੱਚ ਨਜ਼ਰ ਆਇਆ ਤੁਹਾਨੂੰ। ਤਾਂ ਇਹ ਤਸਵੀਰ ਦੇਖੋ ਜਿਹੜੀ sirmour himachal ਪ੍ਰਦੇਸ਼ ਦੀ ਅਸੀਂ ਆਪਣੇ ਦਰਸ਼ਕਾਂ ਨੂੰ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ। ਖੱਡ ਦੇ ਵਿੱਚ ਡਿੱਗੀ ਹੈ ਬੱਸ, 7 ਸਵਾਰੀਆਂ ਦੀ ਮੌਤ ਇਸ ਹਾਦਸੇ ਦੇ ਵਿੱਚ ਹੋ ਚੁੱਕੀ ਹੈ। ਹਾਲਾਂਕਿ ਇਹ ਕਿਵੇਂ ਹਾਦਸਾ ਹੋਇਆ, ਇਹ ਖੱਡ ਦੇ ਵਿੱਚ ਕਿਵੇਂ ਡਿੱਗ ਗਈ ਬੱਸ, ਇਹ ਸਾਰਾ ਜਾਂਚ ਦਾ ਵਿਸ਼ਾ ਜ਼ਰੂਰ ਬਣਿਆ ਹੋਇਆ। ਲੈ ਕੇ ਚੱਲਦੇ ਹਾਂ ਤੁਹਾਨੂੰ ਫਰੀਦਾਬਾਦ, ਜਿੱਥੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਇਸ ਸਮੇਂ ਸੰਬੋਧਨ ਕਰ ਰਹੇ ਨੇ।
जो 19 सुपर
ਸਿੱਧਾ ਫਰੀਦਾਬਾਦ ਦਾ ਰੁਖ ਕਰਾਂਗੇ।
वहाँ पर यूनिवर्सिटी भी शुरू की जा रही है कुटेल के अंदर, जो एक बड़ा रिसर्च सेंटर भी वो बनने जा रहा है। लगभग वो फाइनल दिशा के अंदर है, जल्दी ही उसका उद्घाटन होगा और वो भी प्रदेश के लोगों को वहाँ पर उसका लाभ मिलेगा। साथियों, इसे ध्यान में रखते हुए प्रदेश के सभी ब्लड बैंकों का आधुनिकीकरण किया जा रहा है और इसमें सुरक्षित और इसको सुनिश्चित वो किया जा रहा है। साथियों, हमारा स्पष्ट मानना है, हमारा एक सुझाव भी है कि न केवल आगामी बजट और अधिक सशक्त बने, बल्कि हरियाणा को स्वस्थ और समृद्ध बनाने की हमारी यात्रा को भी हम मिलकर के गति दें। आज जो सुझाव हमारे पास आए हैं साथियों, हमारा ये मानना है कि अंतिम व्यक्ति तक स्वास्थ्य सेवा पहुंचना ही सुशासन की एक पहचान है। साथियों, हर व्यक्ति को ये लगना चाहिए, उसके मन में ये भाव जगना चाहिए कि सरकार, ये सरकार मेरी सरकार है। जब ये भाव हर व्यक्ति के अंदर जगेगा कि ये सरकार हमारे लिए काम कर रही है, तो वही सुशासन की असली पहचान है। साथियों, मैं ये कहना चाहता हूं कि इसी विश्वास के साथ आप सभी के बीच मैं यहाँ इतनी देर बैठा रहा और एक एक सुझाव जो आप लोगों ने दिया है, उस सुझाव को मैंने बहुत ध्यानपूर्वक सुना भी है, उसको लिखा भी है और हमारी पूरी टीम आज आप सबके बीच में आप सबके महत्वपूर्ण सुझावों को उन्होंने भी सुना है, उन्होंने लिखा भी है और आपके जो महत्वपूर्ण सुझाव हमारे पास आए हैं, इस बार आपके सुझावों की गुणवत्ता, व्यवहारिकता और दूरदर्शिता पिछले वर्ष से और अच्छी होगी, मुझे ऐसा पूरा विश्वास है। उन्होंने नोट किया है और वो सभी के सभी जो सुझाव आपने दिए हैं, मुझे पूरा विश्वास है कि उनको इस बजट के अंदर शामिल किया जाएगा। साथियों, मैं अंत में आपसे एक अनुरोध करना चाहता हूं कि अगला जो 8-10 दिन आप जो मैंने जिसका जिक्र किया है, QR code का आपके टेबल के ऊपर पड़ा है, जो हमने चैट बॉक्स वो आज लॉन्च किया है, उसके ऊपर आप अपने सुझाव अवश्य हमें दें, क्योंकि आपके महत्वपूर्ण सुझाव हैं। हम कैसे आगे इस स्वास्थ्य के क्षेत्र में और इसको सशक्त और मजबूत कर सकें। साथियों, मेरा दूसरा आपसे अनुरोध है कि जब विधानसभा का सत्र चले, विधानसभा का सत्र और जिस दिन, क्योंकि मैं फाइनेंस मिनिस्टर भी हूं और फाइनेंस मंत्री होने के नाते बजट भी मुझे पेश करना पड़ता है, मेरा आपसे आग्रह है कि जिस दिन मैं बजट पेश करूं आप अवश्य उसको देखिएगा, आप उसको सुने और आपको ये लगेगा कि हमने जो सुझाव दिए थे इस बजट में वो सारे सुझाव इसके अंदर सम्मिलित हुए हैं, वो आपको महसूस होगा। और साथियों, मैं आपसे ये भी आग्रह करूंगा, जिन हमारे महानुभाव के इसमें सुझाव शामिल होंगे, हम बाकायदा उनको निमंत्रण भी भेजेंगे और निमंत्रण भेज करके उनको विधानसभा की गैलरी में वहीं बैठा करके उनको वो सुने, ये ऐसी भी हम व्यवस्था करेंगे, ताकि ये बजट, जब मैंने कहा है कि ये बजट ये सरकार का बजट नहीं, ये बजट ये प्रदेश की जनता का होना चाहिए, आम व्यक्ति का बजट होना चाहिए। उसको लेकर के हमारी सरकार ये गति से काम कर रही है। साथियों, अंत में मैं इस बजट पूर्व परामर्श प्रक्रिया में आपकी सक्रिय भागीदारी, सहभागिता और सकारात्मक सोच और सहयोग के लिए आप सभी महानुभाव का मैं बहुत बहुत धन्यवाद भी करता हूं। आप सबका मैं आभार भी व्यक्त करता हूं।
ਕਾਂਗਰਸ ਦੀ ਐਂਟਰੀ ਹੋਈ ਹੈ ਪ੍ਰਤਾਪ ਬਾਜਵਾ। ਕਾਂਗਰਸ ਦੇ ਆਗੂ ਪ੍ਰਤਾਪ ਬਾਜਵਾ ਨੇ ਕਿਹਾ ਕਿ ਮੁੱਖ ਮੰਤਰੀ ਧਾਰਮਿਕ ਸੰਸਥਾਵਾਂ ਨੂੰ ਚੁਣੌਤੀ ਦੇ ਰਹੇ ਨੇ, ਅਕਾਲ ਤਖਤ ਤੋਂ ਸਵਾਲ ਕਰਨ ਤੋਂ ਪਹਿਲਾਂ ਜਨਤਾ ਨੂੰ ਹਿਸਾਬ ਦੇਣ।
ਉੱਥੇ ਆਪਣੇ ਆਪ ਨੂੰ ਰਾਜਿਆਂ ਵਰਗਾ ਉੱਥੇ ਪੇਸ਼ ਕਰਨਾ ਚਾਹੁੰਦਾ। ਕਹਿੰਦਾ ਮੈਨੂੰ ਉੱਥੇ ਕੈਮਰੇ ਦਿਓ ਜੀ, ਮੈਂ ਹਿਸਾਬ ਲੈਣਾ। ਉਹ ਭਗਵੰਤ, ਉਹਨਾਂ ਕੋਲ ਹਿਸਾਬ ਬਾਅਦ ਚ ਮੰਗੀ, ਪਹਿਲੇ ਪੰਜਾਬ ਦੇ ਲੋਕ ਤੇਰੇ ਕੋਲ ਹਿਸਾਬ ਮੰਗ ਰਹੇ ਨੇ।
ਦਰਅਸਲ ਸੀਐਮ ਭਗਵੰਤ ਮਾਨ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਅਪੀਲ ਕੀਤੀ ਹੈ ਕਿ 15 ਜਨਵਰੀ ਨੂੰ ਜਦੋਂ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋਣ, ਸਾਰੇ ਚੈਨਲਾਂ ਦੇ ਉੱਤੇ ਉਸ ਦਾ ਲਾਈਵ ਟੈਲੀਕਾਸਟ ਕੀਤਾ ਜਾਵੇ ਤਾਂ ਕਿ ਸੰਗਤ ਪਲ-ਪਲ ਅਤੇ ਪੈਸੇ ਦੇ ਹਿਸਾਬ ਕਿਤਾਬ ਦੇ ਨਾਲ ਜੁੜੀ ਰਹੇ। ਦੱਸ ਦਈਏ ਕਿ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਮੁੱਖ ਮੰਤਰੀ ਮਾਨ ਨੂੰ ਉਹਨਾਂ ਦੇ ਗੋਲਕ ਵਾਲੇ ਬਿਆਨ ਨੂੰ ਲੈ ਕੇ ਤਲਬ ਕੀਤਾ ਹੈ ਔਰ 15 ਤਰੀਕ ਨੂੰ ਪੇਸ਼ੀ ਹੈ ਔਰ 15 ਤਰੀਕ ਨੂੰ ਤਲਬ ਕੀਤਾ ਗਿਆ। 5 ਦਿਨ ਅਜੇ ਵੀ ਬਾਕੀ ਨੇ। ਹਾਲਾਂਕਿ ਇਸ ਦੇ ਉੱਤੇ ਸਿਆਸੀ ਰੌਲਾ ਖੂਬ ਆਪਾਂ ਨੂੰ ਸੁਣਾਈ ਦੇ ਰਿਹਾ ਹੈ। ਹੁਣ ਮੁੱਖ ਮੰਤਰੀ ਉੱਥੇ ਪਹੁੰਚਦੇ ਨੇ, ਲਾਈਵ ਟੈਲੀਕਾਸਟ ਹੁੰਦਾ ਜਾਂ ਨਹੀਂ, ਉਸ ਦੇ ਉੱਤੇ ਸਭ ਦੀਆਂ ਨਜ਼ਰਾਂ ਨੇ। ਅੱਗੇ ਵਧਦੇ ਹਾਂ, ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਦੇ ਬਿਆਨ ਦੇ ਉੱਤੇ ਕਾਂਗਰਸ ਸਵਾਲ ਚੁੱਕ ਰਹੀ ਹੈ। ਕਾਂਗਰਸ ਦੇ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਨੇ ਮਾਮਲੇ 'ਚ ਦਿੱਲੀ ਪੁਲਿਸ ਕਮਿਸ਼ਨਰ ਨੂੰ ਚਿੱਠੀ ਲਿਖੀ ਹੈ ਤੇ ਆਤਿਸ਼ੀ ਦੇ ਖਿਲਾਫ FIR ਦਰਜ ਕਰਨ ਦੀ ਮੰਗ ਕੀਤੀ। ਉਧਰ ਬੀਜੇਪੀ ਨੇ ਆਮ ਆਦਮੀ ਪਾਰਟੀ ਨੂੰ ਨਿਸ਼ਾਨੇ ਤੇ ਲਿਆ ਅਤੇ ਕਿਹਾ ਕਿ ਇਹ ਪਾਰਟੀ ਦੀ ਸੋਚ ਨੂੰ ਦਰਸਾਉਂਦਾ ਹੈ।
ਉਹ ਬੀਬੀ ਆਤਿਸ਼ੀ ਨੂੰ ਜਾਂ ਤਾਂ ਆ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਮਾਫੀ ਮੰਗਣੀ ਚਾਹੀਦੀ ਹੈ, ਨਹੀਂ ਫਿਰ ਪ੍ਰਸ਼ਾਸਨ ਨੂੰ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਯੋਗ ਧਾਰਾ ਲਾ ਕੇ ਬੀਬੀ ਦੇ ਖਿਲਾਫ, ਉਸ ਬੀਬੀ ਦੇ ਖਿਲਾਫ ਕੇਸ ਦਰਜ ਕਰਨਾ ਚਾਹੀਦਾ।
ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਆਤਿਸ਼ੀ ਦੇ ਬਿਆਨ ਦੇ ਉੱਤੇ ਸਖਤ ਨਾਰਾਜ਼ਗੀ ਜਤਾਈ ਅਤੇ ਮਾਮਲੇ 'ਚ ਸਖਤ ਕਾਰਵਾਈ ਦੀ ਮੰਗ ਕੀਤੀ।
ਤੇ ਮੈਂ ਉਹਨਾਂ ਬਾਰੇ ਜਿਹੜੀ ਮਾੜੀ ਸ਼ਬਦਾਵਲੀ ਬੋਲਣੀ ਤੇ ਇਹਦੀ ਮਾੜੀ ਮਾਨਸਿਕਤਾ ਦੀ ਨਿਸ਼ਾਨੀ ਹੈ, ਤੇ ਜਾਂ ਫਿਰ ਆਤਿਸ਼ੀ ਜੀ ਨੇ ਕਦੀ ਸਾਡਾ ਇਤਿਹਾਸ ਨਹੀਂ ਪੜ੍ਹਿਆ। ਪ੍ਰਧਾਨ ਸ਼੍ਰੋਮਣੀ ਕਮੇਟੀ ਨੂੰ ਵੀ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਬੇਨਤੀ ਕਰਦਾ ਕਿ ਇਹਨੂੰ ਕਿਸ ਤਰ੍ਹਾਂ ਇਹਦੇ ਵਿਰੁੱਧ ਜਿਹੜਾ ਬਣਦਾ ਐਕਸ਼ਨ ਜਿਹੜਾ ਉਹ ਲਿਆ ਜਾਵੇ।
ਆਤਿਸ਼ੀ ਦੇ ਬਿਆਨ ਤੇ ਘਮਸਾਨ ਲਗਾਤਾਰ ਤੇਜ਼ ਹੋ ਰਿਹਾ ਹੈ। ਦੇਖਣਾ ਹੋਵੇਗਾ ਕਿ ਇਹ ਮਾਮਲਾ ਅੱਗੇ ਕੀ ਮੋੜ ਲੈਂਦਾ ਹੈ। ਹੁਣ ਅੱਗੇ ਵਧਦੇ ਹਾਂ ਤੇ ਗੱਲ ਪੰਜਾਬ ਕੈਬਨਿਟ ਦੀ ਅਹਿਮ ਬੈਠਕ ਦੀ। ਪੰਜਾਬ ਕੈਬਨਿਟ ਦੀ ਜੋ ਬੈਠਕ ਚੱਲ ਰਹੀ ਸੀ, ਉਹ ਖਤਮ ਹੋ ਚੁੱਕੀ ਹੈ। ਕਰੀਬ 4 ਵਜੇ ਬੈਠਕ ਸ਼ੁਰੂ ਹੋਈ ਤੇ ਕਰੀਬ ਕਰੀਬ ਸਵਾ ਘੰਟਾ ਬੈਠਕ ਚੱਲੀ ਹੈ ਔਰ ਥੋੜੀ ਦੇਰ ਦੇ ਵਿੱਚ ਪ੍ਰੈਸ ਬਰੀਫਿੰਗ ਕੀਤੀ ਜਾਵੇਗੀ ਕੈਬਨਿਟ ਮੰਤਰੀ ਹੋਰਾਂ ਦੇ ਵੱਲੋਂ ਤੇ ਕਈ ਅਹਿਮ ਫੈਸਲਿਆਂ ਦੇ ਉੱਤੇ ਮੋਹਰ ਲੱਗੀ ਹੋ ਸਕਦੀ ਹੈ। ਇਸ ਦੇ ਵਿੱਚ ਜਾਣਕਾਰੀ ਸਾਡੇ ਕੋਲ ਹੈ ਔਰ ਕਿਹੜੇ ਮੁੱਦਿਆਂ ਦੇ ਉੱਤੇ ਗੱਲਬਾਤ ਹੋਈ ਹੈ, ਉਮੀਦ ਕਰਦੇ ਹਾਂ ਕਿ ਪ੍ਰੈਸ ਬਰੀਫਿੰਗ ਦੇ ਦੌਰਾਨ ਕਲੀਅਰ ਹੋਏਗਾ। ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਹੈ ਜੋ ਹੁਣ ਖਤਮ ਹੋਈ ਹੈ। ਥੋੜੀ ਦੇਰ ਦੇ ਵਿੱਚ ਪ੍ਰੈਸ ਬਰੀਫਿੰਗ ਹੋਏਗੀ। ਬਿਲਕੁਲ ਮੀਡੀਆ ਦੇ ਸਾਥੀ ਉੱਥੇ ਪਹੁੰਚ ਚੁੱਕੇ ਨੇ ਔਰ ਤੁਸੀਂ ਤਸਵੀਰ ਦੇ ਵਿੱਚ ਵੀ ਇਸ ਸਮੇਂ ਦੇਖ ਪਾ ਰਹੇ ਹੋ, ਇਹ ਲਾਈਵ ਤਸਵੀਰਾਂ ਨੇ ਜਿੱਥੇ ਆ ਕੇ ਜਿਹੜੇ ਮੰਤਰੀ ਨੇ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਣੀ ਹੈ। ਜਾਣਕਾਰੀ ਸਾਡੇ ਕੋਲ ਇਹ ਵੀ ਹੈ ਕਿ ਹਰਪਾਲ ਚੀਮਾ ਹੋ ਸਕਦਾ ਹੈ ਕਿ ਆ ਕੇ ਪ੍ਰੈਸ ਬਰੀਫਿੰਗ ਕਰਨ। ਫਾਈਨਾਂਸ ਮਿਨਿਸਟਰ ਨੇ ਕਿਹੜੇ ਮੁੱਦਿਆਂ ਦੇ ਉੱਤੇ ਗੱਲਬਾਤ ਹੋਈ ਹੈ, ਕਿਉਂਕਿ 15 ਤਰੀਕ ਤੋਂ ਪੰਜਾਬ ਦੇ ਵਿੱਚ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦਾ ਆਗਾਜ਼ ਕੀਤਾ ਜਾਣਾ ਹੈ। ਹੋਰ ਵੀ ਬਹੁਤ ਸਾਰੇ, ਕਿਉਂਕਿ ਵੱਡਾ ਸਟੇਟ ਹੈ ਪੰਜਾਬ ਦਾ, ਬਹੁਤ ਸਾਰੇ ਇਸ਼ੂਜ਼ ਹੁੰਦੇ ਹੈ ਜਿਸ ਦੇ ਉੱਤੇ ਕੈਬਨਿਟ ਦੀ ਮੀਟਿੰਗ ਦੇ ਵਿੱਚ ਵਿਚਾਰਾਂ ਹੁੰਦੀਆਂ ਨੇ ਔਰ ਅਸੀਂ ਉਮੀਦ ਕਰਦੇ ਹਾਂ ਕਿ ਜ਼ਰੂਰ ਪੰਜਾਬ ਦੇ ਲੋਕਾਂ ਦੇ ਲਈ ਕੋਈ ਖੁਸ਼ਖਬਰੀ ਇਸ ਲਈ ਵੀ ਆਏਗੀ, ਇਸ ਮੀਟਿੰਗ ਦੇ ਵਿੱਚ ਵੀ ਆਏਗੀ। ਔਰ ਕਾਬਲੇ ਗੌਰ ਇਹ ਵੀ ਹੈ ਕਿ 2026 ਇਲੈਕਸ਼ਨ ਈਅਰ ਹੈ ਔਰ ਇਸ ਇਲੈਕਸ਼ਨ ਈਅਰ ਦੇ ਵਿੱਚ ਵੀ ਸਰਕਾਰ ਕੋਈ ਸੁਗਾਤ ਲੈ ਕੇ ਆ ਸਕਦੀ ਹੈ। ਉਹ ਕਦੋਂ ਆਉਂਦੀ ਹੈ, ਬਜਟ ਨੂੰ ਲੈ ਕੇ ਕੀ ਹੁੰਦਾ ਹੈ? ਹਾਲਾਂਕਿ ਬਜਟ ਅਜੇ ਥੋੜਾ ਜਿਹਾ ਦੂਰ ਹੈ। ਪੰਜਾਬ ਦਾ ਬਜਟ ਆਮ ਤੌਰ ਤੇ ਮਾਰਚ ਦੇ ਵਿੱਚ ਹੀ ਆਉਂਦਾ ਹੈ, ਕੇਂਦਰ ਦਾ ਬਜਟ 1 ਫਰਵਰੀ ਨੂੰ ਆਉਂਦਾ ਹੈ। ਤਾਂ ਫਿਰ ਜਿਹੜਾ ਪੰਜਾਬ ਦਾ ਬਜਟ ਹੋਏਗਾ, ਉਸ ਦੇ ਉੱਤੇ ਵੀ ਬਹੁਤ ਸਾਰੀਆਂ ਨਜ਼ਰਾਂ ਇਸ ਵਾਰ ਡੈਫੀਨਿਟਲੀ ਹੋਣਗੀਆਂ। ਤਾਂ ਪੰਜਾਬ ਕੈਬਨਿਟ ਦੀ ਮੀਟਿੰਗ ਖਤਮ ਹੋ ਗਈ ਹੈ। ਕਿਸੇ ਵੀ ਵੇਲੇ ਜਿਹੜੀ ਪ੍ਰੈਸ ਬਰੀਫਿੰਗ ਹੈ, ਉਹ ਕੈਬਨਿਟ ਮੰਤਰੀ ਦੇ ਵੱਲੋਂ ਸ਼ੁਰੂ ਕੀਤੀ ਜਾ ਸਕਦੀ ਹੈ। ਜੋ ਜਾਣਕਾਰੀ ਸਾਡੇ ਕੋਲ ਕਿ ਹਰਪਾਲ ਚੀਮਾ ਪ੍ਰੈਸ ਬਰੀਫ ਅੱਜ ਕਰਨਗੇ ਤੇ ਉਹਨਾਂ ਦੇ ਵੱਲੋਂ ਪੂਰੀ ਜਾਣਕਾਰੀ ਮੀਡੀਆ ਦੇ ਸਾਹਮਣੇ ਰੱਖੀ ਜਾਏਗੀ ਕਿ ਕਿਹੜੇ ਮੁੱਦਿਆਂ ਦੇ ਉੱਤੇ ਗੱਲਬਾਤ ਹੋਈ ਹੈ ਔਰ ਕਿਹੜੇ ਮੁੱਦਿਆਂ ਤੇ ਵਿਚਾਰਾਂ ਹੋਈਆਂ ਨੇ, ਕਿਹੜੇ ਮੁੱਦਿਆਂ ਤੇ ਮੋਹਰਾਂ ਲੱਗੀਆਂ। ਤਾਂ ਜਿਵੇਂ ਪ੍ਰੈਸ ਬਰੀਫਿੰਗ ਸ਼ੁਰੂ ਹੋਏਗੀ, ਅਸੀਂ ਤੁਹਾਨੂੰ ਦੁਬਾਰਾ ਉੱਥੇ ਲੈ ਕੇ ਚੱਲਾਂਗੇ। ਚੰਡੀਗੜ੍ਹ ਦੇ ਵਿੱਚ ਇਹ ਪ੍ਰੈਸ ਜਿਹੜਾ ਬਿਆਨ ਦਿੱਤਾ ਜਾਣਾ ਹੈ। ਇਸ ਵਿਚਾਲੇ ਕੁਝ ਹੋਰ ਖਬਰਾਂ ਦਾ ਰੁਖ ਕਰਦੇ ਹਾਂ। ਪੰਜਾਬ ਪੁਲਿਸ ਨੇ ਬਿਕਰਮ ਮਜੀਠੀਆ ਦੇ ਅੰਮ੍ਰਿਤਸਰ ਵਾਲੇ ਘਰ ਦੇ ਵਿੱਚ ਕੰਮ ਕਰਨ ਵਾਲੇ ਨੌਕਰ ਦਵਿੰਦਰ ਸਿੰਘ ਵੇਰਕਾ ਨੂੰ ਗ੍ਰਿਫਤਾਰ ਕਰ ਲਿਆ ਹੈ। ਦਵਿੰਦਰ ਸਿੰਘ ਦੇ ਉੱਤੇ ਵਿਜੀਲੈਂਸ ਦੇ ਕੰਮ ਦੇ ਵਿੱਚ ਅੜਿੱਕਾ ਪਾਉਣ ਦਾ ਇਲਜ਼ਾਮ ਹੈ। ਦੱਸਿਆ ਜਾ ਰਿਹਾ ਹੈ ਕਿ ਮਜੀਠੀਆ ਦੀ ਗ੍ਰਿਫਤਾਰੀ ਦੇ ਦੌਰਾਨ ਵੀ ਦਵਿੰਦਰ ਨੇ ਅੜਿੱਕਾ ਪਾਇਆ ਸੀ। ਬਹਰਹਾਲ ਮੁਲਜ਼ਮ ਨੂੰ ਗ੍ਰਿਫਤਾਰ ਕਰਕੇ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ ਅਦਾਲਤ ਨੇ ਉਸ ਨੂੰ 2 ਦਿਨ ਦੀ ਰਿਮਾਂਡ ਦੇ ਉੱਤੇ ਭੇਜ ਦਿੱਤਾ ਹੈ। ਕੁਝ ਦਿਨ ਪਹਿਲਾਂ ਹੀ ਪੁਲਿਸ ਨੇ ਮਜੀਠੀਆ ਦੇ ਕਰੀਬੀ ਹਰਪ੍ਰੀਤ ਸਿੰਘ ਗੁਲਾਟੀ ਨੂੰ ਗ੍ਰਿਫਤਾਰ ਕੀਤਾ ਸੀ। ਹੁਣ ਮਜੀਠੀਆ ਦੇ ਨਾਲ ਜੁੜੇ ਦੂਜੇ ਸ਼ਖਸ ਦੀ ਗ੍ਰਿਫਤਾਰੀ ਹੋਈ ਹੈ। ਪਿਛਲੇ ਸਾਲ 25 ਜੂਨ ਨੂੰ ਸਾਬਕਾ ਅਕਾਲੀ ਮੰਤਰੀ ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਇਹ ਗ੍ਰਿਫਤਾਰੀ ਆਮਦਨ ਤੋਂ ਜ਼ਿਆਦਾ ਜਾਇਦਾਦ ਦੇ ਕੇਸ ਦੇ ਵਿੱਚ ਹੋਈ ਸੀ। ਅੰਮ੍ਰਿਤਸਰ ਤੋਂ ਗ੍ਰਿਫਤਾਰ ਕਰਨ ਤੋਂ ਬਾਅਦ ਵਿਜੀਲੈਂਸ ਦੀ ਟੀਮ ਮਜੀਠੀਆ ਨੂੰ ਮੋਹਾਲੀ ਲੈ ਕੇ ਗਈ। ਉਸ ਸਮੇਂ ਤੋਂ ਹੀ ਮਜੀਠੀਆ ਜੇਲ੍ਹ ਦੇ ਵਿੱਚ ਬੰਦ ਨੇ। ਉਧਰ ਕਰਨਾਲ ਪੁਲਿਸ ਨੇ ਕਰੀਬ 1.75 ਕਰੋੜ ਰੁਪਏ ਦੇ ਸੋਨੇ ਦੀ ਲੁੱਟ ਦੀ ਗੁੱਥੀ ਨੂੰ ਸੁਲਝਾਉਂਦੇ ਹੋਏ 4 ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ।
ਅਤੇ ਖੁਲਾਸਾ ਕੀਤਾ ਕਿ ਮੁਲਜ਼ਮਾਂ ਨੇ ਛੇਤੀ ਅਮੀਰ ਬਣਨ ਦੀ ਚਾਹਤ ਦੇ ਵਿੱਚ ਇਹ ਲੁੱਟ ਦੀ ਵਾਰਦਾਤ ਰਚੀ ਸੀ। ਪੁਲਿਸ ਦੇ ਮੁਤਾਬਿਕ ਸਰਾਫਾ ਬਾਜ਼ਾਰ ਦੇ ਵਿੱਚ ਕੰਮ ਕਰਨ ਵਾਲੇ ਪ੍ਰਿੰਸ ਅਤੇ ਦਿਨੇਸ਼ ਨੇ ਅੰਦਰੂਨੀ ਜਾਣਕਾਰੀ ਦੇ ਆਧਾਰ ਦੇ ਉੱਤੇ ਪਲਾਨ ਬਣਾਇਆ ਅਤੇ ਸੋਨਾ ਘਰ ਲੈ ਜਾਣ ਵਾਲੇ ਕਾਰੀਗਰ ਆਦਿਕ ਪਾਟਿਲ ਨੂੰ ਟਾਰਗੇਟ ਕੀਤਾ।
सराफा बाजार करनाल में। वो और उनके एक रिश्तेदार हैं, वो अपने कुछ कैश और गोल्ड लेके अपने घर की तरफ आ रहे थे, तो कुछ युवकों ने इनके साथ सिर पे चोटें मारकर इनसे कैश और गोल्ड लूट के फरार हो गए थे। तो इसी में इन्वेस्टिगेशन को कंक्लूड करते हुए स्थानीय पुलिस ने 4 व्यक्तियों को गिरफ्तार किया है।
ਮੁਲਜ਼ਮਾਂ ਨੇ ਸੈਕਟਰ 16 ਦੇ ਵਿੱਚ ਸਕੂਟੀ ਸਵਾਰ ਆਦਿਕ ਦੇ ਉੱਤੇ ਹਮਲਾ ਕਰਕੇ ਕਰੀਬ 1240 ਗ੍ਰਾਮ ਸੋਨਾ ਅਤੇ 10 ਲੱਖ ਦੀ ਨਕਦੀ ਲੁੱਟੀ, ਜਿਨ੍ਹਾਂ ਨੂੰ ਪੁਲਿਸ ਨੇ ਕਰਨਾਲ ਅਤੇ ਅੰਬਾਲਾ ਤੋਂ ਗ੍ਰਿਫਤਾਰ ਕੀਤਾ ਹੈ।
उनके पोजेशन से 1240 ग्राम के करीब गोल्ड जो है और 2 लाख रुपए कैश अभी रिकवर किए हैं। एक स्कूटी रिकवर की है और इसकी टोटल अमाउंट देखा जाए तो 1.75 करोड़ रुपए की कुल रिकवरी है जो पुलिस ने की है। आगे भी इन्वेस्टिगेशन जारी है।
ਫਿਲਹਾਲ ਪੁਲਿਸ ਨੇ ਮੁਲਜ਼ਮਾਂ ਤੋਂ ਪੂਰਾ ਲੁੱਟਿਆ ਗਿਆ ਸੋਨਾ ਅਤੇ 2 ਲੱਖ ਰੁਪਏ ਦੀ ਨਕਦੀ ਬਰਾਮਦ ਕਰ ਲਈ ਹੈ। ਲੈ ਕੇ ਚੱਲਦੇ ਹਾਂ ਤੁਹਾਨੂੰ ਇੱਕ ਵਾਰ ਫਿਰ ਤੋਂ ਚੰਡੀਗੜ੍ਹ। ਕੈਬਨਿਟ ਦੀ ਬੈਠਕ ਤੋਂ ਬਾਅਦ ਹਰਪਾਲ ਚੀਮਾ ਮੀਡੀਆ ਦੇ ਮੁਖਾਤਿਬ ਹੋ ਰਹੇ ਨੇ, ਉਹਨਾਂ ਦਾ ਰੁਖ ਕਰਦੇ। ਤਾਂ ਪੰਜਾਬ ਸਰਕਾਰ ਦੀ ਪ੍ਰੈਸ ਕਾਨਫਰੰਸ, ਹਰਪਾਲ ਚੀਮਾ ਸੂਬੇ ਦੇ ਖਜ਼ਾਨਾ ਮੰਤਰੀ ਮੀਡੀਆ ਦੇ ਮੁਖਾਤਿਬ ਹੋਣ ਆਏ ਨੇ। ਅੱਜ ਦੀ ਕੈਬਨਿਟ ਦੀ ਬੈਠਕ ਦੇ ਵਿੱਚ ਕੀ ਫੈਸਲੇ ਲਏ ਗਏ ਨੇ, ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਜਾਵੇਗੀ। ਪੰਜਾਬ ਸਰਕਾਰ ਜਾਂ ਪੰਜਾਬ ਕੈਬਨਿਟ ਨੇ ਕਿਹੜੇ ਫੈਸਲੇ ਲਏ ਨੇ, ਜੋ ਮੈਂ ਪਹਿਲਾਂ ਜ਼ਿਕਰ ਕੀਤਾ, ਸਿਹਤ ਬੀਮਾ ਯੋਜਨਾ 15 ਤਰੀਕ ਤੋਂ ਅਨਾਉਂਸ ਕੀਤਾ ਗਿਆ ਕਿ ਉਸ ਦਾ ਆਗਾਜ਼ ਕੀਤਾ ਜਾ ਰਿਹਾ ਹੈ ਤੇ ਆਉਣ ਵਾਲਾ ਸਾਲ ਇਹ ਪੂਰਾ ਇਲੈਕਸ਼ਨ ਈਅਰ ਹੈ, 2027 ਦੇ ਵਿੱਚ ਵੋਟਾਂ ਪੈਣੀਆਂ, ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ ਤੇ ਸਮਝਦੇ ਹਾਂ, ਤੇ ਉਹ ਵੀ ਕਿਤੇ ਨਾ ਕਿਤੇ ਜ਼ਿਹਨ ਦੇ ਵਿੱਚ ਹੁਣ ਕੈਬਨਿਟ ਦੇ ਜਾਂ ਸਰਕਾਰ ਦੇ ਰਹੇਗਾ। ਕੁਝ ਹੀ ਪਲਾਂ ਦੇ ਵਿੱਚ ਪ੍ਰੈਸ ਬਰੀਫਿੰਗ ਜਿਹੜੀ ਹੈ ਉਹ ਸ਼ੁਰੂ ਹੋ ਜਾਏਗੀ। ਹਰਪਾਲ ਚੀਮਾ ਸੈਟਲ ਡਾਊਨ ਹੁੰਦੇ ਹੋਏ ਔਰ ਮੀਡੀਆ ਦੇ ਨਾਲ ਗੱਲਬਾਤ ਉਹ ਕਰਨਗੇ। ਤਾਂ ਕਿਹੜੇ ਮੁੱਦਿਆਂ ਦੇ ਉੱਤੇ ਗੱਲਬਾਤ ਹੋਈ ਹੈ, ਉਮੀਦ ਕਰਦੇ ਹਾਂ ਕਿ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਤੁਹਾਡੇ ਲਈ ਵੀ ਕੋਈ ਨਾ ਕੋਈ ਅਹਿਮ ਤੇ ਵੱਡੀ ਖਬਰ ਨਿਕਲ ਕੇ ਜ਼ਰੂਰ ਆਏਗੀ। ਹਰਪਾਲ ਚੀਮਾ ਸੂਬੇ ਦੇ ਖਜ਼ਾਨਾ ਮੰਤਰੀ ਨੇ ਔਰ ਜਿਹੜਾ ਫਾਈਨਾਂਸ ਡਿਪਾਰਟਮੈਂਟ ਹੁੰਦਾ ਹੈ ਉਹ ਤੁਸੀਂ ਕਹੋਗੇ ਇੱਕ ਤਰੀਕੇ ਨਾਲ ਪੂਰਾ ਸਟੇਟ ਉਸ ਦੇ ਉੱਤੇ ਨਿਰਭਰ ਹੈ, ਪੈਸਾ ਕਿੱਥੋਂ ਆ ਰਿਹਾ ਹੈ, ਕਿੱਥੇ ਜਾ ਰਿਹਾ ਹੈ, ਹਰਪਾਲ ਚੀਮਾ ਬਾਖੂਬੀ ਸਮਝਦੇ ਨੇ। ਪਰ ਦੂਜੇ ਪਾਸੇ ਉਹਨਾਂ ਦੇ ਉੱਤੇ ਵੀ ਇੱਕ ਤੁਸੀਂ ਕਹੋ ਕਿ ਨਜ਼ਰਾਂ ਹੁੰਦੀਆਂ ਨੇ ਕਿ ਉਹ ਕਿਸ ਤਰੀਕੇ ਨਾਲ ਯੂਟਿਲਾਈਜੇਸ਼ਨ ਹੋ ਰਹੀ ਹੈ। ਕੋਈ ਵੀ ਸਕੀਮ ਹੁੰਦੀ ਹੈ ਉਸ ਦੇ ਪਿੱਛੇ ਪੈਸਾ ਲੱਗਿਆ ਹੁੰਦਾ ਹੈ, ਤਾਂ ਫਿਰ ਉਹ ਹਰਪਾਲ ਚੀਮਾ ਬਾਖੂਬੀ ਉਸ ਨੂੰ ਦੇਖਦੇ ਨੇ ਤੇ ਸਮਝਦੇ ਨੇ। ਤਾਂ ਹਰਪਾਲ ਚੀਮਾ ਪ੍ਰੈਸ ਬਰੀਫਿੰਗ ਦੀ ਸ਼ੁਰੂਆਤ ਕਰਨ ਜਾ ਰਹੇ ਨੇ, ਸੁਣਦੇ ਹਾਂ ਕੀ ਕਹਿੰਦੇ ਨੇ।
ਕਰੀਏ ਜੀ ਸਟਾਰਟ।
ਬਰਿੰਦਰ ਗੋਇਲ ਵੀ ਆ ਚੁੱਕੇ ਨੇ ਕੈਬਨਿਟ ਮੰਤਰੀ।
ਸਭ ਤੋਂ ਪਹਿਲਾਂ ਮੀਡੀਆ ਦੇ ਸਾਰੇ ਸਾਥੀਆਂ ਦਾ ਬਹੁਤ-ਬਹੁਤ ਸ਼ੁਕਰੀਆ, ਬਹੁਤ-ਬਹੁਤ ਧੰਨਵਾਦ। ਮੇਰੇ ਨਾਲ ਮੇਰੇ ਕੈਬਨਿਟ ਕਲੀਗ ਵਰਿੰਦਰ ਗੋਇਲ ਜੀ ਅੱਜ ਇਸ ਜਿਹੜੀ ਅਹਿਮ ਪ੍ਰੈਸ ਕਾਨਫਰੰਸ ਆ ਉੱਥੇ ਪਹੁੰਚੇ ਨੇਗੇ।
ਅੱਜ ਪੰਜਾਬ ਕੈਬਨਿਟ ਦੀ ਇੱਕ ਅਹਿਮ ਮੀਟਿੰਗ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਹੋਈ, ਜਿਹਦੇ ਵਿੱਚ ਬਹੁਤ ਸਾਰੇ ਅਹਿਮ ਫੈਸਲੇ ਲਏ ਗਏ, ਜਿਨ੍ਹਾਂ ਵਿੱਚੋਂ ਮਹੱਤਵਪੂਰਨ ਫੈਸਲੇ ਜਿਹੜੇ ਮੈਂ ਸਮਝਦਾ ਪੰਜਾਬ ਦੀ ਤਰੱਕੀ ਨੂੰ ਲੈ ਕੇ ਹੋਏ ਨੇਗੇ, ਉਹਨਾਂ ਵਿੱਚੋਂ ਬਹੁਤ ਲੰਬੇ ਅਰਸੇ ਤੋਂ ਜਿਹੜਾ ਇੱਕ Baba Hira Singh Bhattal Institute of Engineering and Technology Lehragaga, ਉਹਦਾ ਪੂਰਾ ਸਟਾਫ ਕਾਫੀ ਲੰਬੇ ਅਰਸੇ ਤੋਂ ਜਿਹੜਾ ਉਹ ਖਾਲੀ ਬੈਠਾ ਸੀ, ਕਿਉਂਕਿ ਬਹੁਤ ਪੁਰਾਣੀਆਂ ਸਰਕਾਰਾਂ ਦੀਆਂ ਨਲਾਇਕੀਆਂ ਦੇ ਕਾਰਨ, ਉਹਨਾਂ ਦੀਆਂ ਗਲਤੀਆਂ ਦੇ ਕਾਰਨ, ਅਕਾਲੀ ਦਲ, ਬੀਜੇਪੀ, ਕਾਂਗਰਸ ਪਾਰਟੀ ਨੇ ਜੋ ਉੱਥੇ ਹਾਲਾਤ ਪੈਦਾ ਕੀਤੇ ਸੀ, ਉਹਦੇ ਕਾਰਨ ਮੈਂ ਸਮਝਦਾ ਉਹ ਕਾਲਜ ਜਿਹੜਾ ਬੰਦ ਹੋ ਗਿਆ ਸੀਗਾ। ਉੱਥੇ ਇੱਕ ਵੀ ਬੱਚਾ ਜਿਹੜਾ ਪੜ੍ਹਾਈ ਕਰਨ ਲਈ ਨਹੀਂ ਸੀਗਾ। ਜ਼ਿਆਦਾ ਐਕਸਪਲੇਨ ਵਰਿੰਦਰ ਜੀ ਕਰਨਗੇ, ਮੈਂ ਤਾਂ ਮੋਟਾ ਜਿਹਾ ਐਕਸਪਲੇਨ ਕਰ ਰਿਹਾ ਕਿ ਉੱਥੇ ਇੱਕ ਵੀ ਬੱਚਾ ਨਹੀਂ ਸੀਗਾ ਔਰ ਕਾਲਜ ਬੰਦ ਸੀਗਾ ਔਰ ਸਟਾਫ ਵਿਚਾਰਾ ਉਹ ਆਪਣਾ ਬੇਰੁਜ਼ਗਾਰ ਹੋ ਗਿਆ ਸੀਗਾ। ਅੱਜ ਉਹ ਸਟਾਫ ਦੇ ਕੁੱਲ ਸਟਾਫ ਮੈਂਬਰ 93 ਜਿਹੜੇ ਮੈਂਬਰ ਨੇਗੇ, ਉਹਨਾਂ 93 ਮੈਂਬਰਾਂ ਨੂੰ ਜਿਹੜਾ ਅਸੀਂ ਹੋਰਨਾਂ ਡਿਪਾਰਟਮੈਂਟਾਂ 'ਚ ਐਡਜਸਟ ਕਰ ਰਹੇ ਹਾਂਗੇ ਔਰ ਇਹ ਬਹੁਤ ਵੱਡਾ ਫੈਸਲਾ ਉਹਨਾਂ ਮੁਲਾਜ਼ਮਾਂ ਦੇ ਲਈ ਹੈ ਜਿਹੜੇ ਲਗਾਤਾਰ ਮੈਂ ਸਮਝਦਾ ਸੰਘਰਸ਼ ਕਰ ਰਹੇ ਸੀ, ਉਹ ਸਰਕਾਰ ਤੋਂ ਮੰਗ ਕਰ ਰਹੇ ਸੀ। ਉਹ 93 ਅਧਿਆਪਕ ਜਿਹੜੇ ਨੇਗੇ ਆਉਣ ਵਾਲੇ ਸਮੇਂ 'ਚ ਡਿਫਰੈਂਟ ਡਿਪਾਰਟਮੈਂਟਾਂ 'ਚ ਐਡਜਸਟ ਹੋਣਗੇ। ਇਹਦੇ ਨਾਲ ਹੀ ਜਿਹੜਾ ਇੱਕ ਬਹੁਤ ਹੀ ਮਹੱਤਵਪੂਰਨ ਫੈਸਲਾ ਹੋਇਆਗਾ ਕਿ ਜਿਹੜਾ ਇਹ ਕਾਲਜ ਬੰਦ ਹੋਇਆਗਾ, ਉਸ ਕਾਲਜ ਦੇ ਵਿੱਚ ਅਸੀਂ ਇੱਕ ਘੱਟ ਗਿਣਤੀ ਮੈਡੀਕਲ ਕਾਲਜ ਸਥਾਪਿਤ ਕਰਨ ਜਾ ਰਹੇ ਹਾਂ। ਮੈਂ ਸਭ ਤੋਂ ਪਹਿਲਾਂ ਮੇਰੇ ਵੱਡੇ ਭਰਾ ਵਰਿੰਦਰ ਗੋਇਲ ਜੀ ਨੂੰ ਮੁਬਾਰਕਬਾਦ ਵੀ ਦੇਣਾ ਚਾਹੂੰਗਾ, ਕਿਉਂਕਿ ਸਾਡਾ ਦੋਨਾਂ ਦਾ ਹਲਕਾ ਹੈਗਾ ਲਹਿਰਾ ਗਾਗਾ। ਗਾਗਾ ਪਿੰਡ ਮੇਰੇ 'ਚ ਪੈਂਦਾ, ਲਹਿਰਾ ਇਹਨਾਂ ਦਾ ਗਾ, ਉਹ ਲਹਿਰਾ ਗਾਗਾ। ਇਸ ਗੱਲ ਕਰਕੇ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਕਿ ਬਾਬਾ ਹੀਰਾ ਸਿੰਘ ਭੱਠਲ ਟੈਕਨੀਕਲ ਕਾਲਜ ਜਿਹੜਾ ਲਹਿਰਾ ਗਾਗਾ ਸੀਗਾ, ਹੁਣ ਉਹ ਘੱਟ ਗਿਣਤੀ ਮੈਡੀਕਲ ਕਾਲਜ ਦੇ ਵਿੱਚ ਤਬਦੀਲ ਹੋ ਜਾਊਗਾ, ਜਿਹੜੀ ਇੱਕ ਬਹੁਤ ਹੀ ਵੱਡੀ ਮੈਂ ਸਮਝਦਾ ਪੰਜਾਬ ਦੇ ਉਸ ਬੈਕਵਰਡ ਇਲਾਕੇ ਦੇ ਲਈ ਮੈਡੀਕਲ ਸਹੂਲਤਾਂ ਹੋਣਗੀਆਂ, ਜਿੱਥੇ ਬੱਚੇ ਐਮਬੀਬੀਐਸ ਦੀ ਪੜ੍ਹਾਈ ਕਰਨਗੇ। ਉੱਥੇ ਨਾਲ ਦੀ ਨਾਲ ਬਹੁਤ ਵੱਡਾ ਜੇ ਗੱਲ ਕਰਾਂ ਲਹਿਰਾ ਗਾਗਾ, ਦੜਬਾ, ਸੁਨਾਮ, ਨਾਲ ਹੀ ਬੁਢਲਾਡਾ, ਮਾਨਸਾ, ਅੱਗੇ ਖਨੌਰੀ, ਪਾਤੜਾਂ, ਸਾਰੇ ਵੱਡੇ ਇਲਾਕੇ ਦੇ ਵਿੱਚ ਘੱਟੋ ਘੱਟ 150 ਕਿਲੋਮੀਟਰ ਦੇ ਅੰਦਰ ਇੱਕ ਉਹ ਸਹੂਲਤਾਂ ਹੋਣਗੀਆਂ ਜਿਹੜੀਆਂ ਕਿ ਬਹੁਤ ਹੀ ਅੱਛੀਆਂ ਹੋਣਗੀਆਂ। ਔਰ ਇਹਦੇ ਉੱਤੇ ਜਿਹੜਾ 100 ਸੀਟਾਂ, ਪਹਿਲੀ ਵਾਰ ਅਸੀਂ 100 ਸੀਟਾਂ ਅਲਾਟ ਕਰ ਰਹੇ ਹਾਂਗੇ ਔਰ 100 ਸੀਟਾਂ ਦੇ ਵਿੱਚੋਂ 50 ਸੀਟਾਂ ਜਿਹੜੀਆਂ ਨੇਗੀਆਂ ਉਹ ਪੰਜਾਬ ਸਰਕਾਰ ਦੇ ਹਿੱਸੇ ਆਉਣਗੀਆਂ ਔਰ 50 ਸੀਟਾਂ ਜਿਹੜੀਆਂ ਨੇਗੀਆਂ ਉਹ ਘੱਟ ਗਿਣਤੀ ਜਿਹੜੀ ਇੰਸਟੀਟਿਊਸ਼ਨ ਆ ਉਦੋਂ ਉਹ ਸੀਟਾਂ ਮਿਲਣਗੀਆਂ। ਔਰ ਇਹ ਜਿਹੜੀ ਅਸੀਂ ਲੀਜ਼ ਡੀਡ ਆ ਇਸ ਕਾਲਜ ਦੀ, ਉਹ 66 ਸਾਲ ਲਈ ਕੀਤੀ ਹੈਗੀ, ਤਾਂ ਕਿ ਉੱਥੇ ਜਿਹੜੇ ਬੱਚੇ ਪੜ੍ਹਨਗੇ ਵੀ ਔਰ ਲੋਕਾਂ ਦਾ ਸਰਕਾਰੀ ਰੇਟਾਂ ਦੇ ਆਧਾਰ ਦੇ ਉੱਤੇ, ਜੋ ਸਰਕਾਰੀ ਰੇਟ ਨੇਗੇ ਉਸ ਦੇ ਆਧਾਰ ਦੇ ਉੱਤੇ ਲੋਕਾਂ ਦਾ ਵੱਡਾ ਇਲਾਜ ਹੋਊਗਾ। ਸੋ ਮੈਂ ਸਮਝਦਾ ਇੱਕ ਬਹੁਤ ਵੱਡਾ ਕ੍ਰਾਂਤੀਕਾਰੀ ਕਦਮ ਜਿਹੜਾ ਅੱਜ ਪੰਜਾਬ ਦੀ ਕੈਬਨਿਟ ਦੇ ਵਿੱਚ ਸਾਡੇ ਮਾਲਵੇ ਦੇ ਇਲਾਕੇ ਲਈ ਚੁਣਿਆ ਗਿਆ, ਖਾਸ ਕਰਕੇ ਸਾਡੇ ਉਹਨਾਂ ਇਲਾਕਿਆਂ ਦੇ ਵਿੱਚ ਚੁਣਿਆ ਗਿਆ ਜਿੱਥੇ ਮੈਡੀਕਲ ਦੀ ਬਹੁਤ ਵੱਡੀ ਘਾਟ ਸੀਗੀ। ਹਾਲਾਂਕਿ ਕੌਰੀਓ ਹਸਪੀਟਲ ਬਣਿਆ, ਚੀਮੇ ਹਸਪੀਟਲ ਬਣਿਆ, ਧੂਰੀ ਹਸਪੀਟਲ ਨਵੇਂ ਬਣੇ ਨੇਗੇ, ਲਹਿਰੇ ਹਸਪੀਟਲ ਆਲਰੇਡੀ ਚੱਲਦਾ ਗਾ, ਪਰ ਲੇਕਿਨ ਇਹ 220 ਬੈੱਡ ਦਾ ਜਿੱਥੇ ਨਵਾਂ ਹਸਪੀਟਲ ਬਣੂਗਾ, ਕਿਉਂਕਿ ਬਿਲਡਿੰਗ ਆਲਰੇਡੀ ਤਿਆਰ ਆ, ਬਿਲਡਿੰਗ ਆਲਰੇਡੀ ਤਿਆਰ ਆ ਕਿ 220 ਬੈੱਡ ਦੀ ਇਨੀਸ਼ੀਅਲੀ ਮਨਜ਼ੂਰੀ ਆ। ਇਹਨੂੰ ਅਸੀਂ 421 ਬੈੱਡ ਦੇ ਵਿੱਚ ਆਉਣ ਵਾਲੇ ਸਮੇਂ 'ਚ ਤਬਦੀਲ ਕਰਾਂਗੇ। ਤੇ ਇਸ ਤੋਂ ਬਿਨਾਂ ਗਮਾਡਾ ਦੇ ਅੰਦਰ ਬਹੁਤ ਸਾਰੀਆਂ ਪ੍ਰਾਪਰਟੀਆਂ, ਜਿਵੇਂ ਐਰੋ ਸਿਟੀ ਦੀ ਗੱਲ ਕਰ ਲਈਏ, IT city ਦੀ ਗੱਲ ਕਰ ਲਈਏ, ਈਕੋ ਸਿਟੀ ਦੀ ਗੱਲ ਕਰ ਲਈਏ, ਜਾਂ ਰਿਹਾਇਸ਼ੀ ਪਲਾਟ, ਵਪਾਰਕ ਪਲਾਟ, ਗਰੁੱਪ ਹਾਊਸਿੰਗ ਸਾਈਟਸ, ਇਹ ਸਾਰੀਆਂ ਸਾਈਟਸ ਦੇ ਅੰਦਰ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਸਾਈਟਸ ਨੇਗੀਆਂ, ਐਦਾਂ ਦੀਆਂ ਜਗ੍ਹਾ ਨੇਗੀਆਂ ਜਿਨ੍ਹਾਂ ਤੇ ਇੱਕ ਵਾਰ ਵੀ ਬੋਲੀ ਨਹੀਂ ਹੋਈ। ਜਦੋਂ ਦਾ ਗਲਾਡਾ ਗਮਾਡਾ ਬਣਿਆਗਾ, ਇੱਕ ਵਾਰ ਵੀ, ਸਿੰਗਲ ਵਾਰ ਵੀ ਉਹਨਾਂ ਪਲਾਟਸ ਦੀ ਬੋਲੀ ਦੇਣ ਦੇ ਲਈ ਕੋਈ ਵਿਅਕਤੀ ਨਹੀਂ ਪਹੁੰਚਿਆ, ਕਿਉਂਕਿ ਰੇਟ ਜਿਹੜੇ ਸੀ ਉਹ ਬਹੁਤ ਜ਼ਿਆਦਾ ਹਾਈ ਹੋ ਗਏ ਸੀ। ਯਾਨੀ ਇਹ ਫਰੰਟ ਰੇਟ ਜਿਹੜਾ ਮੰਨ ਲਓ 1 ਲੱਖ ਰੁਪਏ ਗਜ ਨੂੰ ਵਿਕ ਗਿਆ ਔਰ ਨਾਲ ਦਾ ਪਿਛਲਾ ਵੀ ਉਸੇ ਹਿਸਾਬ ਦੇ ਨਾਲ 1 ਲੱਖ ਨੂੰ ਪਹੁੰਚਾਤਾ, ਪਰ ਲੇਕਿਨ ਉੱਥੇ ਕੋਈ ਬੋਲੀ ਦੇਣ ਲਈ ਨਹੀਂ ਆਇਆ। ਅਸੀਂ ਪਿਛਲੀ ਕੈਬਨਿਟ ਦੇ ਅੰਦਰ ਇੱਕ ਜਿਹੜੀ ਪੈਨਲ ਬਣਾਇਆ ਸੀ, ਉਸ ਪੈਨਲ ਦੀ ਰਿਪੋਰਟ ਦੇ ਆਧਾਰ ਦੇ ਉੱਤੇ ਅਸੀਂ ਰੇਟ ਜਿਹੜੇ ਨੇਗੇ ਉਹ ਘਟਾਏ ਨੇਗੇ ਤਾਂ ਕਿ ਉਹ ਜਿਹੜੀਆਂ ਪ੍ਰਾਪਰਟੀਆਂ ਨੇ ਉਹ ਸੋਲਡ ਹੋ ਸਕਣ। ਇਹਦੇ ਅੰਦਰ ਅਸੀਂ ਤਿੰਨ ਜਿਹੜੇ ਇੰਡੀਪੈਂਡੈਂਟ ਸਾਡੇ ਆਬਜ਼ਰਵਰ ਸੀ, ਸਾਡੇ ਸਲਾਹਕਾਰ ਸੀਗੇ, ਉਹ ਬਣਾਏ ਸੀਗੇ। ਉਹਨਾਂ ਤਿੰਨਾਂ ਦੀ ਰਿਪੋਰਟ ਜਿਹੜੀ ਆ, ਉਹ ਰਿਪੋਰਟ ਦੇ ਆਧਾਰ ਦੇ ਉੱਤੇ ਅਸੀਂ ਲਗਭਗ 22% ਰੇਟ ਜਿਹੜੇ ਨੇਗੇ ਉਹਨਾਂ ਸਾਈਟਾਂ ਦੇ ਘਟਾ ਕੇ ਬੋਲੀ ਅਸੀਂ ਲਾਵਾਂਗੇ। ਜਿਨ੍ਹਾਂ ਦੀ ਬੋਲੀ ਹੁਣ ਤੱਕ ਇੱਕ ਵਾਰ ਵੀ ਨਹੀਂ ਲੱਗੀ ਸੀ, ਉਹਨਾਂ ਸਾਈਟਸ ਦੀ ਬੋਲੀ ਜਿਹੜੀ ਆ ਉਹ ਲਗਭਗ 22% ਜਿਹੜੀ ਆ ਉਹ ਡਾਊਨ ਜਾ ਕੇ ਲੱਗੂਗੀ, ਤਾਂ ਕਿ ਉਹ ਸਾਰੀਆਂ ਸਾਈਟਸ ਜਿਹੜੀਆਂ 10 ਸਾਲ ਤੋਂ, 15 ਸਾਲ ਤੋਂ, 20 ਸਾਲ ਤੋਂ ਕਿਸੇ ਨਾ ਕਿਸੇ ਕਾਰਨ ਖਾਲੀ ਹੋਈਆਂ ਪਈਆਂ ਸੀਗੀਆਂ, ਉਹ ਜਿਹੜੀ ਆ ਅਸੀਂ ਅੱਜ ਉਸ ਨੂੰ ਮਨਜ਼ੂਰੀ ਦਿੱਤੀ ਆ। ਸੋ ਇਹਦੇ ਵਿੱਚ ਕਟੌਤੀ ਜਿਹੜੀ ਆ 22.50 ਜਿਹੜੀ ਆ ਕਟੌਤੀ ਕਰਨ ਦਾ ਜਿਹੜਾ ਸਾਨੂੰ ਮੁਲਾਂਕਣ ਸਾਨੂੰ ਸੁਜੈਸਟ ਕੀਤਾ ਗਿਆ, ਅਸੀਂ ਉਹ ਮੰਨਿਆ ਗਿਆ। ਸੋ ਇਹਦੇ ਨਾਲ ਮੈਂ ਸਮਝਦਾ ਬਹੁਤ ਜਿਹੜੀ ਸਾਡੀ ਪ੍ਰਾਪਰਟੀ ਸਰਕਾਰ ਦੀ ਪੈਂਡਿੰਗ ਪਈ ਸੀ, ਜਿਹੜੀ ਵਿਕ ਨਹੀਂ ਰਹੀ ਸੀ ਕਿਸੇ ਨਾ ਕਿਸੇ ਕਾਰਨ, ਉਹ ਪ੍ਰਾਪਰਟੀ ਵੀ ਜਿਹੜੀ ਵਿਕ ਜੂਗੀ। ਇਸ ਤੋਂ ਬਿਨਾਂ ਬਹੁਤ ਇੱਕ ਅਹਿਮ ਫੈਸਲਾ ਲੈਂਦਿਆਂ ਜਿਹੜਾ ਮੈਂ ਸਮਝਦਾ ਪੰਜਾਬ ਦੇ ਐਜੂਕੇਸ਼ਨ ਦੇ ਖੇਤਰ ਦੇ ਅੰਦਰ, ਪੰਜਾਬ ਦੇ ਸਿੱਖਿਆ ਦੇ ਖੇਤਰ ਦੇ ਅੰਦਰ ਇੱਕ ਬਹੁਤ ਹੀ ਕ੍ਰਾਂਤੀਕਾਰੀ ਕਦਮ ਜਿਹੜਾ ਪਹਿਲੀ ਵਾਰ ਦੇਸ਼ ਦੇ ਇਤਿਹਾਸ ਦੇ ਅੰਦਰ, ਭਾਰਤ ਦੇ ਇਤਿਹਾਸ ਦੇ ਅੰਦਰ ਇੱਕ ਬਹੁਤ ਹੀ ਕ੍ਰਾਂਤੀਕਾਰੀ ਕਦਮ ਜਿਹੜਾ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਚੁੱਕਿਆ ਗਿਆ, ਉਹ ਹੈਗਾ ਕਿ Punjab private digital open university ਨੀਤੀ ਜਿਹੜੀ ਆ 2026 ਦੀ ਪ੍ਰਵਾਨਗੀ। ਅਸੀਂ ਪਾਲਿਸੀ ਲੈ ਕੇ ਆਇਆਂਗੇ ਕਿ ਡਿਜੀਟਲ ਓਪਨ ਯੂਨੀਵਰਸਿਟੀਆਂ, ਪਹਿਲਾਂ ਓਪਨ ਯੂਨੀਵਰਸਿਟੀਆਂ ਸੀਗੀਆਂ ਯੂਜੀਸੀ ਦੀ ਗਾਈਡਲਾਈਨ ਦੇ ਅੰਦਰ, ਹੁਣ ਇੱਕ ਨਵੀਂ ਜਿਹੜੀ ਆ Punjab private digital open university, ਇਹਦੇ ਨਾਲ ਬਹੁਤ ਕ੍ਰਾਂਤੀਕਾਰੀ ਤਬਦੀਲੀ ਜਿਹੜੀ ਆ ਉਹ ਐਜੂਕੇਸ਼ਨ ਦੇ ਖੇਤਰ ਚ ਆਊਗੀ ਔਰ ਬਹੁਤ ਵੱਡੇ ਪੱਧਰ ਤੇ ਮੈਂ ਸਮਝਦਾ ਪੰਜਾਬ ਦੇ ਲੋਕਾਂ ਦਾ, ਦੇਸ਼ ਦੇ ਲੋਕਾਂ ਦਾ ਇਹਦੇ ਤਾਂ ਭਲਾ ਹੋਊਗਾ। ਇਹਦੇ ਵਿੱਚ ਕੀ ਹੋਊਗਾ ਕਿ ਜਿਹੜਾ ਅੱਜ ਕੱਲ੍ਹ ਕਿਉਂਕਿ ਨਵੇਂ ਜਨਰੇਸ਼ਨ ਆ, ਜਿਹੜੀ ਨਿਊ ਜਨਰੇਸ਼ਨ ਆ, ਉਹਦੇ ਪੜ੍ਹਨ ਦੇ ਮੈਥਡ ਜਿਹੜੇ ਨੇਗੇ ਉਹ ਬਦਲਦੇ ਨੇਗੇ। ਲੋਕ AI ਰਾਹੀਂ ਲਾਏ, ਲੋਕ YouTube ਰਾਹੀਂ, ਲੋਕ ਡਿਫਰੈਂਟ ਜਿਹੜੇ ਡਿਜੀਟਲ ਪਲੇਟਫਾਰਮ ਨੇ ਉਹਨਾਂ ਦੇ ਰਾਹੀਂ ਐਜੂਕੇਸ਼ਨ ਜਿਹੜੀ ਆ ਉਹ ਪ੍ਰਾਪਤ ਕਰਦੇ ਨੇਗੇ। ਸੋ ਅਸੀਂ ਪਹਿਲੀ ਪੰਜਾਬ ਦੇ ਅੰਦਰ ਅਸੀਂ ਪ੍ਰਾਈਵੇਟ ਲੋਕਾਂ ਨੂੰ ਦਿੱਤੀ ਆ, ਪ੍ਰਾਈਵੇਟ ਡਿਜੀਟਲ ਓਪਨ ਯੂਨੀਵਰਸਿਟੀ ਦੀ ਸਥਾਪਨਾ ਕੀਤੀ ਆ। ਸੋ ਇੱਕ ਬਹੁਤ ਹੀ ਕ੍ਰਾਂਤੀਕਾਰੀ ਕਦਮ ਜਿਹੜਾ ਸਿੱਖਿਆ ਦੇ ਖੇਤਰ ਦੇ ਵਿੱਚ ਪੰਜਾਬ ਨੇ ਚੁੱਕਿਆ ਔਰ ਪੰਜਾਬ ਜਿਹੜਾ ਦੇਸ਼ ਦੇ ਅੰਦਰ ਪਹਿਲਾ ਸੂਬਾ ਬਣਿਆ, ਪਹਿਲਾ ਸਟੇਟ ਬਣਿਆ ਜਿਹਨੇ ਡਿਜੀਟਲ ਯੂਨੀਵਰਸਿਟੀ ਦੀ ਸਥਾਪਨਾ ਨੂੰ ਪਾਲਿਸੀ ਨੂੰ ਮਨਜ਼ੂਰੀ ਦਿੱਤੀ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹ ਪਾਲਿਸੀ ਜਿਹੜੀ ਆ ਯੂਨੀਵਰਸਿਟੀਆਂ ਬਣ ਕੇ ਤਿਆਰ ਹੋਣਗੀਆਂ। ਇਹਦੇ ਵਿੱਚ ਅਸੀਂ ਸਾਰਾ ਸਟਰਕਚਰ ਬਣਾਇਆ ਹੈ ਕਿਸ ਤਰ੍ਹਾਂ ਜਿਹੜਾ ਹੋਣਾਗਾ। ਸੋ ਇਹਦੇ ਵਿੱਚ ਭਵਿੱਖ ਦੇ ਵਿੱਚ ਜਿਹੜੀ ਆ, ਜੇ ਮੈਂ ਗੱਲ ਕਰਾਂ ਗਲੋਬਲ ਵਰਲਡ ਐਜੂਕੇਸ਼ਨ ਦੀ, ਤਾਂ ਆਉਣ ਵਾਲੇ ਸਮੇਂ ਜਿਵੇਂ ਵੈਸਟਰਨ ਗਵਰਨਰਸ ਯੂਨੀਵਰਸਿਟੀ ਦਾ ਮਾਡਲ ਆ ਜਿਹੜੀ USA ਦੇ ਅੰਦਰ ਆ, ਯੂਨੀਵਰਸਿਟੀ ਆਫ ਫੀਨਿਕਸ USA ਦੇ ਅੰਦਰ ਆ, ਵਰਲਡ ਯੂਨੀਵਰਸਿਟੀ ਜਿਹੜੀ ਵਾਲਡਨ ਯੂਨੀਵਰਸਿਟੀ USA ਆ, ਓਪਨ ਯੂਨੀਵਰਸਿਟੀ ਮਲੇਸ਼ੀਆ, ਇਸ ਤਰ੍ਹਾਂ ਦੀਆਂ ਜਿਹੜੀਆਂ ਉਸ ਦੇ ਤਰਜ਼ ਦੇ ਉੱਤੇ ਇਹ ਯੂਨੀਵਰਸਿਟੀ ਦੀ ਅਸੀਂ ਸਥਾਪਨਾ ਪੰਜਾਬ 'ਚ ਕਰਨ ਜਾ ਰਹੇ ਹਾਂ। ਸੋ ਇਹਦੇ ਨਾਲ ਪੰਜਾਬ ਦੇ ਅੰਦਰ ਕ੍ਰਾਂਤੀਕਾਰੀ ਤਬਦੀਲੀਆਂ ਆਉਣਗੀਆਂ ਔਰ ਬਹੁਤ ਸਾਰੇ ਲੋਕ ਜਿਹੜੇ ਚਾਹੇ ਸਰਵਿਸ ਖੇਤਰ ਦੇ ਅੰਦਰ ਨੇਗੇ ਜਾਂ ਜਿਹੜੇ ਰੈਗੂਲਰ ਕਲਾਸਾਂ ਲਾ ਕੇ ਨਹੀਂ ਪੜ੍ਹ ਸਕਦੇ ਸੀਗੇ, ਨਹੀਂ ਜਾ ਸਕਦੇ ਸੀਗੇ, ਔਰ ਉਹਨਾਂ ਲੋਕਾਂ ਨੂੰ ਆਪਣੇ ਘਰਾਂ 'ਚ ਬੈਠ ਕੇ ਆਪਣੇ ਮੋਬਾਈਲ ਫੋਨ ਦੇ ਰਾਹੀਂ, ਆਪਣੇ ਲੈਪਟਾਪ ਦੇ ਰਾਹੀਂ, ਆਪਣੇ ਕੰਪਿਊਟਰ ਦੇ ਰਾਹੀਂ ਡਿਜੀਟਲ ਦੇ ਤੌਰ ਦੇ ਉੱਤੇ ਉਹ ਲੋਕ ਜਿਹੜੇ ਨੇਗੇ ਆਪਣੀ ਪੜ੍ਹਾਈ ਕਰ ਸਕਣਗੇ। ਗ੍ਰੈਜੂਏਟ, ਪੋਸਟ ਗ੍ਰੈਜੂਏਟ, ਜਿਸ ਵੀ ਪ੍ਰਕਾਰ ਜਿਹੜਾ ਵਾ ਸਿਸਟਮ ਹੋਊਗਾ ਉਹਦੀ ਡਿਗਰੀ ਜਿਹੜੀ ਆ ਲੈ ਸਕਣਗੇ। ਸੋ ਇਹ ਨਿਊ ਏਜ ਜਿਹੜਾ ਹਾਇਰ ਐਜੂਕੇਸ਼ਨ ਸਿਸਟਮ ਆ, new age AI enabled new education system ਜਿਹੜਾ ਅਸੀਂ ਸ਼ੁਰੂ ਕੀਤਾਗਾ। ਸੋ ਇਹ ਬਹੁਤ ਵੱਡਾ ਇਤਿਹਾਸਕ ਫੈਸਲਾ ਪੰਜਾਬ ਦੇ ਅੰਦਰ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਲਿਆਗਾ। ਸੋ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵੀ ਧੰਨਵਾਦ ਕਰਨਾ ਚਾਹੂੰਗਾ ਕਿ ਉਹਨਾਂ ਨੇ ਫੈਸਲਾ ਲੈ ਕੇ ਮੈਂ ਸਮਝਦਾ ਦੇਸ਼ ਦੇ ਅੰਦਰ ਸਿੱਖਿਆ ਦੀ ਕ੍ਰਾਂਤੀ, ਕਿਉਂਕਿ ਆਮ ਆਦਮੀ ਪਾਰਟੀ ਦੇਸ਼ ਦੇ ਅੰਦਰ ਇਸ ਲਈ ਜਾਣੀ ਜਾਂਦੀ ਆ ਕਿ ਐਜੂਕੇਸ਼ਨ ਦੇ ਅੰਦਰ ਸੁਧਾਰ ਕਰ ਰਹੀ ਆ, ਹੈਲਥ ਸੈਕਟਰ ਦੇ ਅੰਦਰ ਸੁਧਾਰ ਕਰ ਰਹੀ ਆ। ਸੋ ਅੱਜ ਐਜੂਕੇਸ਼ਨ ਦੀ ਜਿਹੜੀ ਇਹ ਹੋਈ ਆ, ਇਹਦੇ ਨਾਲ ਮੈਂ ਸਮਝਦਾ ਇੱਕ ਅਤੀ ਆਧੁਨਿਕ ਡਿਜੀਟਲ ਇਨਫਰਾਸਟ੍ਰਕਚਰ ਬਣੂਗਾ ਜਿਹਦੇ ਅੰਦਰ ਡਿਫਰੈਂਟ ਮੋਡਸ ਹੋਣਗੇ, IT server room ਸਥਾਪਿਤ ਕੀਤੇ ਜਾਣਗੇ। ਇਹ ਸਾਰਾ ਅੱਗੇ ਪ੍ਰੋਸੀਜਰ ਹੈਗਾ ਬਹੁਤ ਲੰਬਾ ਗਾ। ਸੋ ਇਹ ਮੈਂ ਸਮਝਦਾ ਦੇਸ਼ ਦਾ ਪਹਿਲਾ ਪੰਜਾਬ ਸੂਬਾ ਬਣ ਗਿਆ ਔਰ ਜਿਹਦੇ ਅੰਦਰ ਇਹ ਡਿਜੀਟਲ ਯੂਨੀਵਰਸਿਟੀ ਦੀ ਸਥਾਪਨਾ ਹੋਈ ਆ। ਹੁਣ ਤੁਹਾਨੂੰ ਘਰ ਬੈਠ ਕੇ ਹੀ ਆਪਣਾ ਸ਼ਹਿਰ ਬਦਲਣ ਦੀ ਲੋੜ ਨਹੀਂ, ਹੋਸਟਲ 'ਚ ਰਹਿਣ ਦੀ ਲੋੜ ਨਹੀਂ, ਫੀਸ ਭਰ ਕੇ ਜਿਹੜਾ ਹੈਗਾ ਤੁਸੀਂ ਉਸ ਡਿਜੀਟਲ ਯੂਨੀਵਰਸਿਟੀ ਦੇ ਉੱਤੇ ਡਿਗਰੀ ਕਰ ਸਕਦੇ ਹੋ ਔਰ ਇਹਦੇ ਨਾਲ ਤੁਹਾਡਾ ਪੜ੍ਹਾਈ ਦਾ, ਐਜੂਕੇਸ਼ਨ ਦਾ ਖਰਚਾ ਵੀ ਘਟੂਗਾ। ਸੋ ਇਹ ਇੱਕ ਅਹਿਮ ਫੈਸਲਾ ਜਿਹੜਾ ਉਹ ਪੰਜਾਬ ਸਰਕਾਰ ਨੇ ਲਿਆ ਗਾ। ਇਸ ਤੋਂ ਬਿਨਾਂ ਹੋਰ ਕਾਫੀ ਸਾਰੇ ਫੈਸਲੇ ਲਏ ਨੇਗੇ, ਉਹਨਾਂ ਦੀ ਫਰਦਰ ਬਰੀਫਿੰਗ ਜਿਹੜੀ ਆ ਮੇਰੇ ਕੈਬਨਿਟ ਕਲੀਗ ਵਰਿੰਦਰ ਗੋਇਲ ਜੀ ਵੀ ਕਰਨਗੇ, ਜਿਹੜੇ ਆਲਰੇਡੀ ਲਹਿਰਾ ਕਾਲਜ ਆ ਤੇ ਮੈਡੀਕਲ ਕਾਲਜ ਆ, ਉਹਦੀ ਵੀ ਗੱਲ ਕਰਨਗੇ। ਜੀ।